ਸਤਿ ਸ਼੍ਰੀ ਅਕਾਲ ਦੋਸਤੋ, ਮੈਂ Gurjinder Singh Bhangu ਤੇ ਇਸ ਵੇਲੇ ਮੇਰੇ ਨਾਲ ਮੌਜੂਦ ਨੇ ਸਿਆਸੀ ਮਾਹਿਰ ਡਾਕਟਰ ਭੇਮਿੰਦਰ ਸਿੰਘ। ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ, ਸਵਾਗਤ ਜੀ।
ਸਤਿ ਸ਼੍ਰੀ ਅਕਾਲ ਜੀ ਭੰਗੂ ਸਾਹਿਬ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ, ਮਿਹਰਬਾਨੀ।
ਜੀ ਡਾਕਟਰ ਸਾਹਿਬ, ਬੜੀਆਂ ਵੋਟਾਂ ਪਾਈਆਂ ਸੀ ਬੀਬੀਆਂ ਨੇ ਆਮ ਆਦਮੀ ਪਾਰਟੀ ਨੂੰ ਕਿ ਇੱਕ ਇੱਕ ਹਜ਼ਾਰ ਰੁਪਏ ਸਾਡੇ ਖਾਤੇ ਦੇ ਵਿੱਚ ਆਊਗਾ।
ਜੀ ਜੀ
ਲੰਮੇ ਸਮੇਂ ਤੋਂ ਮੰਗ ਵੀ ਰਹੀ ਹੈ ਤੇ ਪਾਰਟੀ ਕਹਿੰਦੀ ਵੀ ਰਹੀ ਹੈ ਕਿ ਕੋਈ ਗੱਲ ਨਹੀਂ, ਟਾਈਮ ਆਉਣ ਦਿਓ, ਇੱਕ ਹਜ਼ਾਰ ਦੇਵਾਂਗੇ, ਇੱਕ ਹਜ਼ਾਰ ਅਸੀਂ ਦੇਵਾਂਗੇ।
ਜੀ
ਹੁਣ ਜਿਹੜੇ ਕੈਂਡੀਡੇਟ ਨੇ ਪਿੰਡਾਂ ਦੇ ਵਿੱਚ ਜਾ ਰਹੇ ਨੇ, ਉਹਨਾਂ ਨੂੰ ਸਵਾਲ ਵੀ ਹੁੰਦੇ ਨੇ ਕਿ ਤੁਸੀਂ ਭਾਈ ਵਾਅਦਾ ਕੀਤਾ ਸੀ, ਆਖਰ ਇੱਕ ਇੱਕ ਹਜ਼ਾਰ ਪਾਓਗੇ ਖਾਤਿਆਂ ਦੇ ਵਿੱਚ, ਕਦੋਂ ਕੁ ਪਾਓਗੇ? ਤੇ ਹੁਣ ਕਹਿੰਦੇ ਕਿ ਅਪਡੇਟ ਹੈਗੀ ਹੈ ਡਾਕਟਰ ਸਾਹਿਬ ਇਹਦੇ ਤੇ, ਮਾਨ ਸਾਹਿਬ ਵੀ ਬੋਲੇ ਨੇ। ਸੋ ਕਿੱਥੇ ਕੁ ਗੱਲ ਖੜੀ ਹੈ ਸਾਰੀ ਇੱਕ ਇੱਕ ਹਜ਼ਾਰ ਵਾਲੀ ਜੀ?
ਅ ਦੇਖੋ ਭੰਗੂ ਸਾਹਿਬ, ਜਿਵੇਂ ਵੱਖ-ਵੱਖ ਗਰੰਟੀਆਂ ਕਿਸੇ ਵੇਲੇ Kejriwal ਔਰ Bhagwant Mann ਨੇ ਦਿੱਤੀਆਂ ਸੀ ਲਗਭਗ ਦੋ ਸਾਲ ਪਹਿਲਾਂ ਜਦੋਂ ਚੋਣਾਂ ਦਾ ਦੌਰ ਚੱਲ ਰਿਹਾ ਸੀਗਾ ਉਸ ਵੇਲੇ, ਸੋ ਉਹਦੇ ਵਿੱਚੋਂ ਚਾਹੇ ਆਪਾਂ ਬਿਜਲੀ ਦੇ ਬਿੱਲਾਂ ਦੀ ਮਾਫੀ ਹੋਵੇ, ਚਾਹੇ ਐਜੂਕੇਸ਼ਨ ਦੀ ਗੱਲ ਹੋਵੇ, ਚਾਹੇ ਕਿਸਾਨੀ ਨੂੰ ਮੁਆਵਜ਼ੇ ਦੇਣ ਦੀ ਗੱਲ ਹੋਵੇ, ਚਾਹੇ ਹੈਲਥ ਮੁਹੱਲਾ ਕਲੀਨਿਕਾਂ ਖੋਲ੍ਹਣ ਦੀ ਗੱਲ ਹੋਵੇ, ਇਹਦੇ ਵਿੱਚੋਂ ਦੇਖੋ ਲਗਭਗ ਨੱਬੇ ਪਰਸੈਂਟ ਮੈਂ ਕਹਿ ਸਕਦਾ ਕਿ ਕੰਮ ਆਪਣਾ ਕਾਫੀ ਹੱਦ ਤੱਕ ਮੁਕੰਮਲ ਹੋ ਚੁੱਕਿਆ ਹੈ।
ਜੀ
ਔਰ ਕੁਝ ਚੀਜ਼ਾਂ ਜਿਵੇਂ ਤੁਸੀਂ ਦੱਸਿਆ ਹੈ ਕਿ ਹਜ਼ਾਰ ਹਜ਼ਾਰ ਰੁਪਇਆ ਰੁਪਇਆ ਜਿਹੜਾ ਹੈਗਾ ਬੀਬੀਆਂ ਨੂੰ ਦੇਣਾ ਹੈ, ਉਹਦੇ ਉੱਤੇ ਕੰਮਕਾਰ ਚੱਲ ਰਿਹਾ ਹੈ। ਸੋ ਸਭ ਤੋਂ ਪਹਿਲਾਂ ਜਦੋਂ ਇੱਦਾਂ ਦੀ ਗਰੰਟੀ ਪੂਰੀ ਹੋਣੀ ਚਾਹੀਦੀ ਹੈ, ਉਹਦੇ ਲਈ ਸਭ ਤੋਂ ਜ਼ਰੂਰੀ ਇਹ ਹੁੰਦਾ ਹੈ ਕਿ ਆਰਥਿਕ ਪਲੈਨਿੰਗ ਕੀਤੀ ਜਾਵੇ, ਯਾਨੀ ਕਿ ਪੈਸਾ ਕਿੱਥੋਂ ਆਏਗਾ। ਔਰ ਖਾਸ ਤੌਰ ਤੇ ਬਹੁਤ ਸਾਰੀਆਂ ਚੀਜ਼ਾਂ ਜਿਵੇਂ ਆਪਾਂ ਸਾਰੇ ਜਾਣਦੇ ਹਾਂ ਕਿ ਅੱਠ ਹਜ਼ਾਰ ਕਰੋੜ ਰੁਪਇਆ ਹਜੇ BJP ਸਰਕਾਰ ਨੇ ਦੱਬਿਆ ਹੋਇਆ Punjab ਦਾ। ਸੋ ਜੇਕਰ ਉਹ ਮਿਲ ਜਾਂਦਾ ਹੈ ਤਾਂ ਮੈਨੂੰ ਲੱਗਦਾ ਹੈ ਕਿ ਬਹੁਤ ਛੇਤੀ, ਜਿਵੇਂ Bhagwant Mann ਨੇ ਪਿਛਲੇ ਦਿਨਾਂ ਦੇ ਵਿੱਚ ਇਸ਼ਾਰਾ ਕੀਤਾ ਸੀਗਾ ਕਿ ਹਜ਼ਾਰ ਹਜ਼ਾਰ ਰੁਪਇਆ ਬਹੁਤ ਛੇਤੀ ਅਸੀਂ ਦੇਣ ਜਾ ਰਹੇ ਹਾਂ, ਔਰ ਮੈਨੂੰ ਇਹ ਲੱਗਦਾ ਹੈ ਕਿ Election ਤੋਂ ਬਾਅਦ ਜੇਕਰ ਇੰਡੀਆ ਗੱਠਜੋੜ ਜਿੱਤਦਾ ਹੈ ਔਰ ਸਰਕਾਰ ਇੰਡੀਆ ਗੱਠਜੋੜ ਦੀ ਬਣਦੀ ਹੈ, ਤਾਂ ਇਹ ਜਿਹੜਾ ਹਜ਼ਾਰ ਰੁਪਇਆ ਜਾਂ ਜਿਹੜਾ ਅੱਠ ਹਜ਼ਾਰ ਕਰੋੜ ਰੁਪਇਆ Punjab ਦਾ ਕੇਂਦਰ ਸਰਕਾਰ ਨੇ ਦੱਬਿਆ ਹੋਇਆ, ਉਹਦੀਆਂ ਬਹੁਤ ਜਲਦੀ ਮਿਲਣ ਦੀਆਂ ਸੰਭਾਵਨਾਵਾਂ ਪੈਦਾ ਹੋ ਜਾਣਗੀਆਂ। ਸੋ ਉਮੀਦ ਹੈ ਕਿ ਜਿਉਂ ਹੀ ਅੱਠ ਹਜ਼ਾਰ ਕਰੋੜ ਰੁਪਇਆ ਕੇਂਦਰ ਸਰਕਾਰ ਦੇ ਦੂਗੀ Punjab ਦਾ, ਤਾਂ ਇਹ ਜਿਹੜਾ ਮਸਲਾ ਹੈ ਬਹੁਤ ਛੇਤੀ ਜਿਹੜਾ ਹੈਗਾ ਬੀਬੀਆਂ ਦਾ ਹਜ਼ਾਰ ਹਜ਼ਾਰ ਰੁਪਇਆ ਦੇਣ ਦਾ, ਇਹ ਜਲਦੀ ਹੱਲ ਹੋ ਜਾਏਗਾ। ਸੋ ਵੇਟ ਕਰਨੀ ਚਾਹੀਦੀ ਹੈ ਚੋਣਾਂ ਦੇ ਵਿੱਚ ਜਿਹੜੀਆਂ ਚਾਰ ਤਰੀਕ ਤੋਂ ਬਾਅਦ ਜਦੋਂ ਰਿਜ਼ਲਟ ਆਏਗਾ ਚਾਰ ਜੂਨ ਨੂੰ, ਉਸ ਤੋਂ ਬਾਅਦ ਮੈਨੂੰ ਲੱਗਦਾ ਕਿ ਛੇਤੀ ਕਾਰਵਾਈ ਇਹਨਾਂ ਬਾਕੀ ਜਿਹੜੇ ਰਹਿੰਦੀਆਂ ਗਰੰਟੀਆਂ ਨੇ। ਔਰ ਉਸ ਤੋਂ ਇਲਾਵਾ ਵੀ ਦੇਖੋ ਜਿਹੜੀਆਂ ਦਸ ਗਰੰਟੀਆਂ Kejriwal ਸਾਹਿਬ ਨੇ ਬਾਹਰ ਆ ਕੇ ਜਦੋਂ ਤਿਹਾੜ ਜੇਲ੍ਹ ਤੋਂ ਬਾਹਰ ਆਏ ਨੇ ਪ੍ਰੈਸ ਕਾਨਫਰੰਸ ਦੇ ਵਿੱਚ ਕੀਤੀਆਂ ਨੇ ਉਹਨਾਂ ਨੇ, ਲਗਭਗ ਉਹ ਵੀ ਗਰੰਟੀਆਂ ਜਿਹੜੀਆਂ ਨੇ ਉਹ ਮੁਕੰਮਲ ਹੋਣ ਜਾ ਰਹੀਆਂ ਨੇ।
ਜੀ
ਸੋ ਮੈਨੂੰ ਇਹ ਲੱਗਦਾ ਹੈ ਕਿ ਭਵਿੱਖ ਜਿਹੜਾ ਹੈਗਾ ਇੰਡੀਆ ਗੱਠਜੋੜ ਦਾ ਕਾਫੀ ਚੰਗਾ ਹੈ, ਔਰ ਜੇਕਰ ਇੰਡੀਆ ਗੱਠਜੋੜ ਜਿੱਤਦਾ ਹੈ ਤਾਂ Punjab ਦੇ ਵਿੱਚ ਇਹ ਸਾਰੀਆਂ ਗਰੰਟੀਆਂ ਬਹੁਤ ਛੇਤੀ ਪੂਰੀਆਂ ਹੋ ਸਕਦੀਆਂ ਨੇ। ਭੰਗੂ ਸਾਹਿਬ।
ਸਭ ਨੁਕਸਾਨ ਕਿੰਨਾ ਕੁ ਹੋਊਗਾ Lok Sabha ਚੋਣ ਦੇ ਵਿੱਚ? ਬੀਬੀਆਂ ਕਹਿਣਗੇ ਕਿ ਵਾਅਦੇ ਤਾਂ ਸਾਡੇ ਨਾਲ ਕੀਤੇ ਸੀ ਸਰਕਾਰ ਨੇ ਤੇ ਹੁਣ ਕਹਿੰਦੇ ਕਿ ਅਸੀਂ ਅੱਗੇ ਜਾ ਕੇ ਦੇਖਾਂਗੇ।
ਦੇਖੋ, ਬੀਬੀਆਂ ਵੀ ਸਮਝਦੀਆਂ ਨੇ, ਔਰ ਮੈਨੂੰ ਇਹ ਲੱਗਦਾ ਹੈ ਕਿ ਜਿਹੜਾ ਫਾਇਦਾ ਪਿਛਲੇ ਦੋ ਸਾਲਾਂ ਤੋਂ ਆਮ ਲੋਕਾਂ ਨੂੰ ਹੋਇਆ, ਖਾਸ ਤੌਰ ਤੇ ਜਦੋਂ ਅਸੀਂ ਬਿਜਲੀ ਬਿੱਲਾਂ ਦੀ ਗੱਲ ਕਰਦੇ ਹਾਂ, ਲਗਭਗ ਐਵਰੇਜ ਜੇ ਆਪਾਂ ਗੱਲ ਕਰੀਏ ਦੋ ਹਜ਼ਾਰ ਤੋਂ ਲੈ ਕੇ ਪੰਜ ਹਜ਼ਾਰ ਰੁਪਇਆ ਜਿਹੜਾ ਇੱਕ ਆਮ ਜਿਹੜਾ ਹੈਗਾ ਸਿੰਪਲ ਘਰ ਹੈ, ਔਰ ਪੰਜ ਹਜ਼ਾਰ ਰੁਪਏ ਮਹੀਨੇ ਦਾ ਜੇਕਰ ਆਪਾਂ ਕਹੀਏ ਫਾਇਦਾ ਜ਼ਰੂਰ ਉਹਨਾਂ ਦਾ ਹੋਇਆ। ਸੋ ਇਸ ਕਰਕੇ ਜੇ ਆਪਾਂ ਇਹਨੂੰ ਮੰਨੀਏ ਕਿ ਲੋਕ ਇਹ ਗੱਲਾਂ ਨੂੰ ਭੁੱਲ ਜਾਣਗੇ ਜਾਂ ਇਹਨਾਂ ਗੱਲਾਂ ਨੂੰ ਭੁੱਲ ਕੇ ਦੂਸਰੀਆਂ ਪਾਰਟੀਆਂ ਨੂੰ ਵੋਟਾਂ ਦੇ ਦੇਣਗੇ, ਇੱਦਾਂ ਦੀ ਕੋਈ ਸੰਭਾਵਨਾ ਮੈਨੂੰ ਫਿਲਹਾਲ ਨਜ਼ਰ ਨਹੀਂ ਆਉਂਦੀ। ਪਰ ਹਾਂ ਜ਼ਰੂਰ ਹੈ, ਜਿਵੇਂ ਤੁਸੀਂ ਕਿਹਾ ਹੈ ਕਿ ਹਜ਼ਾਰ ਹਜ਼ਾਰ ਰੁਪਏ ਵਾਲਾ ਹਜੇ ਗਰੰਟੀ ਪੂਰੀ ਨਹੀਂ ਹੋਈ, ਔਰ ਉਹਦਾ ਜਿਹੜਾ ਹੈਗਾ ਸੰਭਾਵਨਾਵਾਂ ਹੋ ਸਕਦੀਆਂ ਨੇ ਅਗਲੇ ਦਿਨਾਂ ਦੇ ਵਿੱਚ, ਪਰ ਇਹਦਾ ਕੋਈ ਨੁਕਸਾਨ ਹੋਣ ਦੀ ਕੋਈ ਇੱਦਾਂ ਦੀ Punjab ਦੇ ਵਿੱਚ ਸੰਭਾਵਨਾਵਾਂ ਮੈਨੂੰ ਲੱਗਦੀ ਨਹੀਂ ਹੈ ਭੰਗੂ ਸਾਹਿਬ।
ਜੀ ਡਾਕਟਰ ਸਾਹਿਬ, ਦੂਜੇ ਪਾਸੇ ਬਠਿੰਡਾ ਤੇ ਸੰਗਰੂਰ ਦੇ ਵਿੱਚ ਜਾਂ ਕਿ ਮਾਲਵੇ ਦੇ ਉਸ ਬਿਲਕੁਲ ਗੜ੍ਹ ਦੇ ਵਿੱਚ ਕਿਸਾਨ ਜਥੇਬੰਦੀਆਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਸੀ, ਪ੍ਰਚਾਰ ਕਰਨਾ ਔਖਾ ਹੋਇਆ ਪਿਆ ਸੀ BJP ਤੇ ਆਮ ਆਦਮੀ ਪਾਰਟੀ ਦੇ ਲੀਡਰਾਂ ਨੂੰ।
ਜੀ ਜੀ ਜੀ।
ਜਿਵੇਂ ਹੰਸ ਰਾਜ ਹੰਸ ਟ੍ਰੈਂਡਿੰਗ 'ਚ ਗਏ, ਇੱਦਾਂ ਹੀ ਗੁਰਮੀਤ ਖੁੱਡੀਆਂ ਜਿਹੜੇ Punjab ਦੇ ਖੇਤੀਬਾੜੀ ਮੰਤਰੀ ਨੇ, ਉਹਨਾਂ ਨੂੰ ਇੱਕ ਵੱਡੇ ਵਿਰੋਧ ਦਾ ਸਾਹਮਣਾ ਕਰਨਾ ਪਿਆ, ਉਹਨਾਂ ਦਾ ਘਰ ਦੇ ਬਾਹਰ ਵੀ ਧਰਨਾ ਲੱਗਿਆ ਰਿਹਾ ਸੀ।
ਜੀ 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 ਦੇਖੋ, ਹਾਂ
ਤੇ ਹੁਣ Punjab ਸਰਕਾਰ ਨੇ ਕਿਹਾ ਕਿ ਅਸੀਂ Election ਕਮਿਸ਼ਨ ਨੂੰ ਚਿੱਠੀ ਲਿਖ ਕੇ ਕੁਛ ਰਾਸ਼ੀ ਅਸੀਂ ਚਾਹੁੰਦੇ ਹਾਂ ਕਿ ਮੁਆਵਜ਼ੇ ਦੀ ਵੰਡੀ ਜਾਵੇ। ਜੀ
ਦੇਖੋ ਭੰਗੂ ਸਾਹਿਬ, ਇਹ ਆਪਾਂ ਸਾਰੇ ਜਾਣਦੇ ਹਾਂ ਕਿ ਕੁਦਰਤ ਦੇ ਕਹਿਰ ਦੇ ਸਾਹਮਣੇ ਕਿਸੇ ਦਾ ਵੱਸ ਨਹੀਂ ਚੱਲਦਾ, ਔਰ ਪਿਛਲੇ ਦਿਨਾਂ ਦੇ ਵਿੱਚ ਜਦੋਂ ਗੜੇਮਾਰੀ ਹੋਈ ਸੀ, ਮੀਂਹ ਪਿਆ ਸੀਗਾ ਔਰ ਕਿਸਾਨਾਂ ਦੀਆਂ ਫਸਲਾਂ ਤਬਾਹ ਹੋਈਆਂ ਸੀਗੀਆਂ, ਤਾਂ ਮਾਨ ਸਾਹਿਬ ਨੇ ਜ਼ਰੂਰ ਕਿਹਾ ਸੀਗਾ ਕਿ ਕਿਸਾਨਾਂ ਨੂੰ ਜੋ ਵੀ ਉਹਨਾਂ ਉਹਨਾਂ ਦਾ ਬਣਦਾ ਮੁਆਵਜ਼ਾ ਹੈ ਔਰ ਗਦਾਵਰੀ ਕਰਵਾ ਕੇ ਉਹਨਾਂ ਨੂੰ ਜਲਦੀ ਦਿੱਤਾ ਜਾਏਗਾ। ਪਰ ਦਿੱਕਤ ਉਦੋਂ ਇਹ ਇਹੀ ਸੀ ਕਿ ਚੋਣ ਜ਼ਾਬਤਾ ਲੱਗਿਆ ਹੋਇਆ ਸੀਗਾ ਔਰ ਚੋਣ ਜ਼ਾਬਤੇ ਕਰਕੇ ਉਹ ਮੁਆਵਜ਼ਾ ਜਿਹੜਾ ਸੀਗਾ ਉਹ ਨਹੀਂ ਸੀ ਮਿਲ ਸਕਣਾ। ਪਰ ਮੈਂ ਵਧਾਈ ਦਿੰਦਾ ਔਰ ਸਵਾਗਤ ਕਰਨਾ ਬਣਦਾ ਹੈ ਮਾਨ ਸਾਹਿਬ ਦੇ ਇਸ ਫੈਸਲੇ ਦਾ ਕਿ ਉਹਨਾਂ ਨੇ ਲਗਾਤਾਰ ਮੀਟਿੰਗਾਂ ਕਰਕੇ ਚੋਣ ਕਮਿਸ਼ਨਰ ਦੇ ਨਾਲ ਔਰ ਇਹ ਮੁਆਵਜ਼ਾ ਜਾਰੀ ਕਰਵਾ ਲਿਆ। ਔਰ ਇਹ ਵੱਡੀ ਗੱਲ ਹੈ ਕਿ ਤਿੰਨ ਕਰੋੜ ਰੁਪਈਆ ਇਸ ਵੇਲੇ ਬਠਿੰਡਾ ਡਿਸਟ੍ਰਿਕਟ ਦੇ ਜਿਹੜੇ ਵੀ ਕਿਸਾਨਾਂ ਦਾ ਨੁਕਸਾਨ ਹੋਇਆ ਹੈ ਗੜੇਮਾਰੀ ਜਾਂ ਮੀਂਹ ਦੇ ਕਾਰਨ, ਤੂਫਾਨ ਦੇ ਕਾਰਨ, ਉਹਨਾਂ ਨੂੰ ਫਸਲਾਂ ਦਾ ਮੁਆਵਜ਼ਾ ਮਿਲੇਗਾ। ਇਸੇ ਤਰ੍ਹਾਂ ਸੰਗਰੂਰ ਜ਼ਿਲ੍ਹੇ ਦੇ ਕਿਸਾਨਾਂ ਨੂੰ ਵੀ ਲਗਭਗ ਇੱਕ ਕਰੋੜ ਤੋਂ ਵੱਧ ਜਿਹੜਾ ਰੁਪਇਆ ਉਹ ਪਾਸ ਹੋ ਚੁੱਕਿਆ। ਸੋ ਇੱਥੋਂ ਹੀ ਲੱਗਦਾ ਹੈ ਕਿ ਇਮਾਨਦਾਰੀ ਦੇ ਨਾਲ ਜਿਹੜਾ ਕੰਮ ਕੀਤਾ ਹੈ ਮਾਨ ਸਾਹਿਬ ਮਾਨ ਸਰਕਾਰ ਨੇ, ਔਰ ਉਹਦਾ ਫਾਇਦਾ ਕਿਸਾਨਾਂ ਨੂੰ ਭਵਿੱਖ ਦੇ ਵਿੱਚ ਹੋਣ ਵਾਲਾ ਹੈ। ਔਰ ਲਗਭਗ ਚਾਰ ਹਜ਼ਾਰ ਕਰੋੜ ਰੁਪਏ ਤੋਂ ਜ਼ਿਆਦਾ ਜਿਹੜਾ ਮੁਆਵਜ਼ਾ ਹੈ ਆਉਣ ਵਾਲੇ ਦਿਨਾਂ ਦੇ ਵਿੱਚ ਬਹੁਤ ਛੇਤੀ ਜਿਹੜਾ ਹੈਗਾ ਉਹ Punjab ਦੇ ਕਿਸਾਨਾਂ ਨੂੰ ਮਿਲ ਸਕਦਾ ਹੈ। ਭੰਗੂ ਸਾਹਿਬ,
ਕੀ ਸਰਕਾਰਾਂ ਨੂੰ ਇੱਦਾਂ ਲੱਗਦਾ ਸੀ ਕਿ ਕਿਤੇ ਸਾਡੇ ਚੋਣ ਪ੍ਰਚਾਰ ਦੇ ਵਿੱਚ ਖਲਲ ਪੈ ਰਹੀ ਹੈ, ਸਾਡੇ ਅਸੀਂ ਜਾ ਨਹੀਂ ਪਾ ਰਹੇ ਹੈਗੇ, ਕਿ ਕਿਸਾਨਾਂ ਨੂੰ ਅਸੀਂ ਗਲੋਂ ਲਾਹੀਏ ਮੁਆਵਜ਼ਾ ਦੇ ਕੇ, ਕਿਉਂਕਿ ਜੇ ਪਹਿਲਾਂ ਦਿੱਤਾ ਜਾਂਦਾ ਤਾਂ ਸ਼ਾਇਦ ਸਰਕਾਰ ਨੂੰ ਫਾਇਦਾ ਹੁੰਦਾ ਕੋਈ।
ਦੇਖੋ, ਜਦੋਂ ਪਿਛਲੇ ਦਿਨਾਂ ਦੇ ਵਿੱਚ ਮੀਂਹ ਪਿਆ, ਆਪਾਂ ਸਾਰੇ ਜਾਣਦੇ ਹਾਂ, ਉਹ ਮੀਂਹ ਐਸਾ ਸੀਗਾ ਕਿ ਉਹ ਉਸ ਚੋਣ ਜ਼ਾਬਤੇ ਦੇ ਦੌਰਾਨ ਹੀ ਪਿਆ ਸੀਗਾ ਔਰ ਫਸਲਾਂ ਬਿਲਕੁਲ ਪੱਕੀਆਂ ਹੋਈਆਂ ਸੀਗੀਆਂ ਔਰ ਲੋਕ ਜਿਹੜੇ ਸੀ, ਖਾਸ ਤੌਰ ਤੇ ਜਿਹੜਾ ਗਰੀਬ ਕਿਸਾਨ ਹੈ, ਉਹਦੀ ਜਦੋਂ ਫਸਲ ਤਬਾਹ ਹੁੰਦੀ ਹੈ ਤਾਂ ਉਹਦੇ ਲਈ ਮੈਨੂੰ ਲੱਗਦਾ ਹੈ ਕਿ ਜ਼ਿੰਦਗੀ ਮੌਤ ਦਾ ਸਵਾਲ ਹੋ ਜਾਂਦਾ ਹੈ। ਸੋ ਇਸ ਕਰਕੇ ਇਸ ਸੰਵੇਦਨਾ ਨੂੰ ਸਮਝਦੇ ਹੋਏ, ਇਸ ਸਾਰੇ ਦਰਦ ਨੂੰ ਸਮਝਦੇ ਹੋਏ ਮਾਨ ਸਰਕਾਰ ਨੇ ਜੇਕਰ ਇਨੀਸ਼ੀਏਟਿਵ ਲੈ ਕੇ ਚੋਣ ਜ਼ਾਬਤੇ ਦੇ ਦੌਰਾਨ ਵੀ, ਹਾਲਾਂਕਿ ਬਹੁਤ ਔਖਾ ਹੁੰਦਾ ਹੈ ਇਸ ਚੋਣ ਜ਼ਾਬਤੇ ਦੇ ਦੌਰਾਨ ਬਹੁਤ ਜ਼ਿਆਦਾ ਸਰਕਾਰ ਤੋਂ ਪੈਸੇ ਕਢਾਉਣੇ ਬਹੁਤ ਔਖੇ ਹੁੰਦੇ ਹੈ, ਪਰ ਮੈਂ ਇਹ ਕਹਾਂਗਾ ਕਿ ਮਾਨ ਸਰਕਾਰ ਨੇ ਆਪਣੀ ਜਿਹੜੀ ਕੀਤੇ ਵਾਅਦੇ ਨੇ ਕਿ ਕਿਸਾਨਾਂ ਦੇ ਨਾਲ, ਆਪਾਂ ਸਾਰੇ ਜਾਣਦੇ ਹਾਂ ਕਿ ਕਿਸਾਨਾਂ ਦੇ ਨਾਲ ਲਗਾਤਾਰ ਉਹਨਾਂ ਨੇ ਰਾਬਤਾ ਕਾਇਮ ਕਰਕੇ ਕਿਸਾਨਾਂ ਦੇ ਬਾਂਹ ਫੜੀ ਦੀ ਕੋਸ਼ਿਸ਼ ਕੀਤੀ ਹੈ ਔਰ ਕਿਸਾਨਾਂ ਨੂੰ ਖੁਸ਼ਹਾਲ ਬਣਾਉਣ ਦੇ ਲਈ ਹਮੇਸ਼ਾ ਆਪਣੀ ਕੋਸ਼ਿਸ਼ ਉਹਨਾਂ ਦੀ ਜਿਹੜੀ ਹੈਗੀ ਰਹੀ ਹੈ। ਸੋ ਇਸ ਕਰਕੇ ਇਹ ਵੀ ਗੱਲ ਆਪਾਂ ਇਸ ਗੱਲ ਨਾਲ ਜੋੜ ਕੇ ਵੇਖ ਸਕਦੇ ਹਾਂ ਕਿ ਮਾਨ ਸਾਹਿਬ ਦਾ ਇਹ ਜਿਹੜਾ ਹੀਲਾ ਹੈ ਔਰ ਇਹ ਜਿਹੜਾ ਕੋਸ਼ਿਸ਼ ਹੈ, ਇਹ ਕਾਫੀ ਸਲਾਹੁਣਯੋਗ ਹੈ। ਇਸ ਕਰਕੇ ਆਪਾਂ ਜੇ ਦੂਜੇ ਪਾਸੇ ਜਿਹੜੀ ਤੁਸੀਂ ਹੰਸਰਾਜ ਹੰਸ ਦੀ ਗੱਲ ਕੀਤੀ ਹੈ, BJP ਦੇ ਲੀਡਰਾਂ ਦੀ ਗੱਲ ਕੀਤੀ ਹੈ, ਔਰ BJP ਦੇ ਲੀਡਰਾਂ ਦਾ ਆਪਾਂ ਸਾਰੇ ਜਾਣਦੇ ਹਾਂ ਕਿ ਸਾਡੇ ਕਿਸਾਨਾਂ ਨੂੰ ਬਾਰਡਰਾਂ ਦੇ ਉੱਤੇ ਰੋਕ ਕੇ ਕਿਵੇਂ ਉਹਨਾਂ ਦੇ ਉੱਤੇ ਗੋਲੀਆਂ ਤੱਕ ਚਲਾਈਆਂ ਗਈਆਂ, ਸ਼ਹੀਦ ਕੀਤਾ ਗਿਆ ਕਿਸਾਨਾਂ ਨੂੰ, ਦਿੱਲੀ ਜਾਣ ਤੋਂ ਰੋਕ ਰੋਕਿਆ ਗਿਆ। ਹਾਲਾਂਕਿ ਕਿਸਾਨ ਇੱਕ ਲੋਕਤੰਤਰ ਤਰੀਕੇ ਦੇ ਨਾਲ ਆਪਣੀ ਗੱਲ ਰੱਖਣਾ ਚਾਹੁੰਦੇ ਸੀ, ਦਿੱਲੀ ਜਾਣਾ ਚਾਹੁੰਦੇ ਸੀ, ਇਹਦੇ ਵਿੱਚ ਕੋਈ ਵੱਡੀ ਗੱਲ ਨਹੀਂ ਸੀਗੀ। ਇਹਦੇ ਬਾਵਜੂਦ ਕਿਸਾਨਾਂ ਨੂੰ ਰੋਕ ਕੇ ਉਹਨਾਂ ਦੀ ਜੋ ਦੁਰਦਸ਼ਾ ਕੀਤੀ ਗਈ ਬਾਰਡਰਾਂ ਦੇ ਉੱਤੇ, ਉਹਦੇ ਤੋਂ ਆਪਾਂ ਭਲੀ ਭਾਂਤ ਜਾਣੂ ਹਾਂ, ਜਿਹਦੇ ਕਰਕੇ ਹੰਸਰਾਜ ਹੰਸ ਜਾਂ ਆਪਾਂ ਬੀਬੀ ਪਰਨੀਤ ਕੌਰ ਜੀ ਔਰ ਹੋਰ ਬਹੁਤ ਸਾਰੇ ਜਿਹੜੇ BJP ਦੇ ਲੀਡਰ ਨੇ, ਉਹਨਾਂ ਦਾ ਵਿਰੋਧ ਕਿਸਾਨ ਜਿਹੜੇ ਨੇ ਇਸ ਵੇਲੇ ਕਰਦੇ ਨਜ਼ਰ ਆ ਰਹੇ ਨੇ। ਔਰ ਮੈਨੂੰ ਇਹ ਲੱਗਦਾ ਹੈ ਕਿ ਜਿਹੜੀ ਕਿਸਾਨਾਂ ਦੀ ਦਾ ਵਿਰੋਧ ਹੈ, ਕਿਸਾਨਾਂ ਦੀਆਂ ਜੋ ਗੱਲਾਂ ਉਹ ਸਵਾਲ ਪੁੱਛਦੇ ਨੇ, ਬਿਲਕੁਲ ਜੈਨੂਅਨ ਸਵਾਲ ਨੇ ਉਹਨਾਂ ਦੇ, ਔਰ BJP ਨੂੰ ਜ਼ਰੂਰ ਇਹਦੇ ਬਾਰੇ ਸੋਚਣ ਦੀ ਲੋੜ ਹੈ ਕਿ ਜਿਹੜੇ ਵੀ ਕਿਸਾਨ ਵਿਰੋਧੀ ਉਹ ਫੈਸਲੇ ਲਏ ਨੇ ਉਹਨਾਂ ਨੇ, ਚਾਹੇ ਉਹ ਤਿੰਨ ਕਾਲੇ ਕਾਨੂੰਨ ਪਾਸ ਕਰਕੇ ਲਏ ਹੋਣ, ਚਾਹੇ ਕਿਸਾਨਾਂ ਨੂੰ ਬਾਰਡਰਾਂ ਦੇ ਉੱਤੇ ਰੋਕਣ ਦੇ ਉੱਤੇ ਲਏ ਹੋਣ। ਮੈਨੂੰ ਇਹ ਲੱਗਦਾ ਹੈ ਕਿ ਜਿਹੜੀ BJP ਦੀ ਜਿਹੜੀ ਸੰਵੇਦਨਾ ਹੈ ਕਿਸਾਨਾਂ ਦੇ ਪ੍ਰਤੀ, ਉਹ ਕੋਈ ਬਹੁਤੀ ਚੰਗੀ ਨਹੀਂ ਹੈ, ਜਿਹਦੇ ਕਰਕੇ ਕਿਸਾਨ ਜਿਹੜੇ ਨੇ ਉਹ BJP ਲੀਡਰਾਂ ਨੂੰ ਘੇਰ ਕੇ ਵੱਡੇ ਸਵਾਲ ਜਿਹੜੇ ਨੇ ਉਹ ਪੁੱਛ ਰਹੇ ਨੇ ਭੰਗੂ ਸਾਹਿਬ।
ਇਹ ਵੀ ਡਾਕਟਰ ਸਾਹਿਬ ਪਹਿਲੀ ਵਾਰ ਇਤਿਹਾਸ ਦੇ ਵਿੱਚ ਕਿ ਲੋਕ ਲੀਡਰਾਂ ਨੂੰ ਸਵਾਲ ਕਰ ਰਹੇ ਨੇ, ਨਹੀਂ ਤਾਂ ਕਿੱਥੇ ਜ਼ਰੂਰਤ ਹੁੰਦੀ ਸੀ ਕਿਸੇ ਆਮ ਬੰਦੇ ਦੀ ਲੀਡਰ ਦੇ ਗੱਲ ਕਰਨ
ਜੀ ਹਾਂ, ਇਹ ਵੀ ਮੈਨੂੰ ਲੱਗਦਾ ਹੈ ਕਿ ਇਹਦੇ ਵਿੱਚ ਜੇ ਆਪਾਂ ਇਹਦਾ ਇਤਿਹਾਸ ਦੇਖੀਏ, ਇਹਦੇ ਵਿੱਚ ਕੰਟਰੀਬਿਊਸ਼ਨ ਦੇਖੀਏ, ਤਾਂ Bhagwant Mann ਹੋਰਾਂ ਦਾ ਅੱਜ ਤੋਂ ਦਸ ਬਾਰਾਂ ਸਾਲ ਪਹਿਲਾਂ ਜਦੋਂ ਉਹ ਇੱਕ ਕੈਂਡੀਡੇਟ ਦੇ ਤੌਰ ਤੇ ਖੜਦੇ ਨੇ ਔਰ ਲੋਕਾਂ ਨੂੰ ਉਹ ਕਹਿੰਦੇ ਨੇ ਕਿ ਭਾਈ ਤੁਸੀਂ ਸਵਾਲ ਪੁੱਛਿਆ ਕਰੋ ਲੋਕੋ, ਔਰ ਹੌਲੀ ਹੌਲੀ ਲੋਕਾਂ ਨੇ ਉਸ ਵੇਲੇ ਤੁਹਾਨੂੰ ਯਾਦ ਹੋਏਗਾ ਕਿ Congress ਤੋਂ, Akali-Dal ਤੋਂ ਜਾਂ BJP ਤੋਂ ਸਵਾਲ ਪੁੱਛਣੇ ਸ਼ੁਰੂ ਕੀਤੇ ਔਰ ਉਹੀ ਸਿਲਸਿਲਾ ਲਗਾਤਾਰ ਚੱਲਦਾ ਚੱਲਦਾ ਉਹਦੇ ਵਿੱਚੋਂ ਹੀ ਫਿਰ ਕਿਸਾਨ ਅੰਦੋਲਨ ਪੈਦਾ ਹੋਇਆ ਔਰ ਕਿਸਾਨ ਅੰਦੋਲਨ ਨੇ, ਨੇ ਤਾਂ ਲੋਕਾਂ ਨੂੰ ਬਹੁਤ ਵੱਡੇ ਵੱਡੇ ਸਵਾਲ ਪੁੱਛਣ ਲਈ ਘਰਾਂ ਤੋਂ ਬਾਹਰ ਜਾ ਕੇ ਇੱਕ ਵੱਡੇ ਪ੍ਰੋਟੈਸਟ ਦੇ ਵਿੱਚ, ਸੰਘਰਸ਼ ਦੇ ਵਿੱਚ ਤੋਰਨ ਦੇ ਲਈ ਉਹਨਾਂ ਨੂੰ ਪ੍ਰੇਰਿਤ ਵੀ ਕੀਤਾ ਇਹਨਾਂ ਗੱਲਾਂ ਨੇ। ਸੋ ਕਹਿਣ ਦਾ ਮਤਲਬ ਹੈ ਕਿ ਲਗਾਤਾਰ ਜੇ ਆਪਾਂ ਪਿਛਲੇ ਦਸ ਬਾਰਾਂ ਸਾਲ ਦਾ Punjab ਦਾ ਇਤਿਹਾਸ ਕਿਸਾਨੀ ਦਾ ਦੇਖਦੇ ਹਾਂ ਜਾਂ ਖਾਸ ਤੌਰ ਤੇ ਪਿੰਡਾਂ ਦਾ ਇਤਿਹਾਸ ਦੇਖਦੇ ਹਾਂ, ਤਾਂ ਪਿੰਡਾਂ ਦੇ ਲੋਕ ਇੱਕ ਬਹੁਤ ਵਧੀਆ ਇੱਕ ਗੱਲ ਵੱਲ ਜਾ ਰਹੇ ਨੇ ਕਿ ਉਹ ਸਵਾਲ ਪੁੱਛਦੇ ਨੇ, ਕਿਉਂਕਿ ਕੋਈ ਵੀ ਡੈਮੋਕ੍ਰੇਸੀ, ਕੋਈ ਵੀ ਲੋਕਤੰਤਰ ਜਿਹਦੇ ਵਿੱਚ ਕੋਈ ਸਵਾਲ ਨਹੀਂ ਪੁੱਛਿਆ ਜਾਂਦਾ ਤਾਂ ਉਹ ਲੋਕਤੰਤਰ ਬਣ ਹੀ ਨਹੀਂ ਸਕਦਾ। ਸੋ ਲੋਕਤੰਤਰ ਦਾ ਮਤਲਬ ਹੀ ਇਹੀ ਹੈ ਸੰਵਾਦ ਰਚਾਉਣਾ, ਡਾਇਲੌਗ ਰਚਾਉਣਾ। ਸੋ ਇੱਕ ਬਹੁਤ ਅੱਛੀ, ਮੈਂ ਇਹ ਇਹ ਕਹਿ ਸਕਦਾ ਕਿ ਪੂਰੇ ਹਿੰਦੁਸਤਾਨ ਨਾਲੋਂ ਜੇ ਕੋਈ ਵੱਖਰੀ ਚੀਜ਼ Punjab ਦੇ ਵਿੱਚ ਵਾਪਰ ਰਹੀ ਹੈ ਤਾਂ ਉਹ ਡਾਇਲੌਗ ਦੀ ਜਿਹੜੀ ਇੱਕ ਆਪਸ ਦੇ ਵਿੱਚ ਸੰਵਾਦ ਹੈ। ਚਾਹੇ ਤੁਸੀਂ ਦੇਖਿਆ ਹੋਵੇਗਾ ਕਿ ਜਿੰਨੇ ਵੀ ਵੀਡੀਓਜ਼ ਵਾਇਰਲ ਹੁੰਦੀਆਂ ਨੇ ਉਹਦੇ ਵਿੱਚ ਕਿਸਾਨ ਸਵਾਲ ਜਿਹੜੇ ਨੇ ਪੁੱਛਦੇ ਨਜ਼ਰ ਆ ਰਹੇ ਨੇ।
ਦੀ। ਜੀ
ਇਹ ਇੱਕ ਸ਼ੁਭ ਸ਼ਗਨ ਮੈਂ ਕਹਿ ਸਕਦਾ Punjab ਦੇ ਲੋਕਾਂ ਦੇ ਲਈ, ਪੰਜਾਬੀਆਂ ਲਈ, Punjab ਨੂੰ ਖੁਸ਼ਹਾਲ ਬਣਾਉਣ ਦੇ ਲਈ, Punjab ਦਾ ਲੋਕਤੰਤਰ ਬਹਾਲ ਕਰਨ ਦੇ ਵਿੱਚ ਇਹਨਾਂ ਸਵਾਲਾਂ ਦਾ, ਇਹਨਾਂ ਕਿਸਾਨ ਜਥੇਬੰਦੀਆਂ ਦਾ, ਜਿਹੜੇ ਵੀ ਲੋਕ ਸਵਾਲ ਪੁੱਛਦੇ ਨੇ ਉਹਨਾਂ ਦਾ ਬਹੁਤ ਵੱਡਾ ਰੋਲ ਹੈ। ਸੋ ਇਹਦੇ ਲਈ Bhagwant Mann ਵੀ ਵਧਾਈ ਦੇ ਹੱਕਦਾਰ ਨੇ, ਕਿਸੇ ਵੇਲੇ ਉਹਨਾਂ ਨੇ ਹੀ ਇਹਦੀ ਸ਼ੁਰੂਆਤ ਕੀਤੀ ਸੀਗੀ। ਸੋ ਇਹ ਇਹ ਸਵਾਲ ਜ਼ਰੂਰ ਪੁੱਛੇ ਜਾਣੇ ਚਾਹੀਦੇ ਨੇ ਔਰ ਜਿਹੜੇ ਮੁੱਦਿਆਂ ਦੇ ਉੱਤੇ ਮੈਂ ਇਹੀ ਕਹਾਂਗਾ ਕਿ ਬਜਾਏ ਛੋਟੇ-ਛੋਟੇ ਮੁੱਦਿਆਂ ਦੇ ਕਿ ਕਿਹੜਾ ਬੰਦਾ ਕਿਹੜੀ ਪਾਰਟੀ 'ਚ ਹੈ, ਕਿਹੜੀ ਪਾਰਟੀ 'ਚ ਗਿਆ, ਉਹਦੀ ਬਜਾਏ Punjab ਦੇ ਇਸ ਵੇਲੇ ਜਿਹੜੇ ਭਖਦੇ ਮੁੱਦੇ ਨੇ, ਐਜੂਕੇਸ਼ਨ ਦਾ, ਹੈਲਥ ਦਾ, ਕਿਸਾਨੀ ਦਾ, Punjab ਦੇ ਪਾਣੀਆਂ ਦਾ, Punjab ਦੇ ਵਾਤਾਵਰਨ ਦਾ, ਹੋਰ ਜਿਹੜੇ ਬੁਨਿਆਦੀ ਮੁੱਦੇ ਨੇ ਉਹ ਜ਼ਰੂਰ ਸਾਹਮਣੇ ਆਉਣੇ ਚਾਹੀਦੇ ਨੇ। Punjab ਦੇ ਕਲਚਰ ਦਾ ਮੁੱਦਾ ਵੀ ਜਿਹੜਾ ਹੈਗਾ ਉਹ ਅੱਗੇ ਆਉਣਾ ਚਾਹੀਦਾ। ਸੋ ਮੇਰਾ ਕਹਿਣ ਦਾ ਮਤਲਬ ਹੈ ਕਿ ਮੁੱਦਿਆਂ ਦੇ ਉੱਤੇ ਜਿਹੜੀ ਹੈਗੀ ਹੈ ਰਾਜਨੀਤੀ ਹੋਣੀ ਚਾਹੀਦੀ ਹੈ, ਨਾ ਕਿ ਇਹ ਇਹ ਜਿਹੜੇ ਕਿ ਚਿਹਰਿਆਂ ਦੀ ਲੜਾਈ ਜਿਹੜੀ ਹੈਗੀ ਹੈ ਹੋਣੀ ਚਾਹੀਦੀ ਹੈ।
ਜੀ ਬਿਲਕੁਲ।
ਸਗੋਂ ਇਹ ਇਹ ਕਿਸਾਨ ਜਿਹੜੇ ਨੇ ਇਹ ਮੁੱਦਿਆਂ ਦੀ ਲੜਾਈ ਲੜ ਰਹੇ ਨੇ, ਇਹ ਕਿਸਾਨ ਲੀਡਰ ਸਾਰੇ ਵਧਾਈ ਦੇ ਹੱਕਦਾਰ ਨੇ। ਭੰਗੂ ਸਾਹਿਬ,
ਜੀ ਬਿਲਕੁਲ। ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਸਾਰੀ ਜਾਣਕਾਰੀ ਸਾਂਝੀ ਕਰਨ ਦੇ ਲਈ।
ਮਿਹਰਬਾਨੀ, ਸ਼ੁਕਰੀਆ, ਧੰਨਵਾਦ ਭੰਗੂ ਸਾਹਿਬ।
ਜੀ, thank you doctor Sahib.